ਚਲ ਮੈਂ ਆ ਗਿਆ ਚੰਗਾ ਮਾੜਾ ਜਿਹਾ। ਮੈਂ ਸ਼ਾਮ ਨੂੰ ਆਉਂਗਾ, ਜਾ ਕੇ ਆਉਣਾ ਮੈਂ ਕੰਮ ਮਾੜਾ ਜਿਹਾ।
ਇੱਕ ਮਿੰਟ ਚੰਗਾ, ਮੇਰੀ ਗੱਲ ਤਾਂ ਸੁਣ ਲਓ।
ਕੀ ਗੱਲ ਹੋਣਾ, ਕੀ ਹੋ ਗਿਆ?
ਮੈਂ ਐਂ ਕਹਿੰਦੀ ਸੀਗੀ, ਆਜੋ ਚੱਲ ਮੈਂ ਵੀ ਉਧਰ ਹੀ ਲੰਘ ਜੂੰਗੀ।
ਤੂੰ ਕਿੱਧਰ ਚੱਲੀ?
ਕੋਈ ਨਾ, ਬਾਹਰ ਖੁੱਲਾ ਹੀ ਰਹਿਣ ਦੇ, ਮੈਂ ਤਾਂ ਹੁਣ ਆ ਜੂੰਗੀ।
ਖੁੱਲਾ ਕਰ ਰਹਿਣ ਦੇ, ਕੋਈ ਐਵੇਂ ਪਸ਼ੂ ਪਸ਼ੂ ਵੜ ਜੂਗੀ।
ਕੋਈ ਗੱਲ ਨਹੀਂ ਜੀ, ਮੇਰੀ ਗੱਲ ਤਾਂ ਸੁਣੋ। ਆਪਣੇ ਪਿੰਡ 'ਚੋਂ ਨਵੀਂ ਨਹੀਂ ਆਈ, ਮਹੀਨਾ ਕੁ ਹੋ ਗਿਆ ਹਨਾ?
ਅੱਛਾ ਹਾਂ।
ਤੇ ਉਹਨਾਂ ਚੁੱਪ ਚੁੱਪ ਜੇ ਰਹਿੰਦੀ ਹੈ, ਨਾ ਤਾਂ ਮੈਨੂੰ ਉਹਦਾ ਨਾਂ ਥੇ ਪਤਾ ਗਾ। ਮੈਨੂੰ ਐਂ ਜੇ ਲੱਗਦਾ ਵੀ ਮੈਂ ਇੱਕ ਵਾਰੀ ਉਹਦਾ ਪਤਾ ਨਾ ਲਿਆਵਾਂ।
ਹਾਂ ਯਾਰ, ਇਹ ਤਾਂ ਗੱਲ ਮੈਂ ਮੈਂ ਵੀ ਤੈਨੂੰ ਕਹਿਣੀ ਸੀ।
ਤੁਸੀਂ ਵੀ ਦੇਖੀ ਆ ਉਹ?
ਹਾਂ, ਉਹ ਸਾਰਾ ਦਿਨ ਹੀ ਫਿਰਦੀ ਰਹਿੰਦੀ ਹੈ ਨਾ, ਜਿਵੇਂ ਕਿ ਦਿਮਾਗ ਹੱਲਿਆ ਹੁੰਦਾ ਵਿਚਾਰੀ ਦਾ।
ਚੁੱਪ ਜਿਹੀ ਰਹਿੰਦੀ ਹੈ ਜਮੀ।
ਜਮੀ ਚੁੱਪ ਹੀ ਰਹਿੰਦੀ ਹੈਗੀ ਉਹ।
ਮੈਂ ਪਤਾ ਲੈ ਕੇ ਆਉਣੀ, ਤੁਸੀਂ ਜਾ ਆਓ ਜਿੱਧਰ ਕੰਮ ਜਾਣਾ ਤੇ ਮੈਂ ਦਸ ਮਿੰਟ 'ਚ ਹੀ ਆ ਜਾਊਂਗੀ ਵਾਪਸ।
ਹਾਂ, ਬਸ ਠੀਕ ਹੈ, ਛੇਤੀ ਆ ਜੀ, ਮਾੜਾ ਜਿਹਾ ਘਰ ਦਾ ਧਿਆਨ ਰੱਖੀ ਨਾਲੇ।
ਕੋਈ ਗੱਲ ਨਹੀਂ ਜੀ, ਹੁਣੀ ਆ ਗਈ ਬਸ ਮੈਂ।
ਅੱਜ ਪੂਰੇ ਵੀਹ ਸਾਲ ਹੋ ਗਏ, ਨਾ ਹੀ ਤਾਂ ਮੇਰੀ ਧੀ ਦਾ ਪਤਾ ਹੈ ਤੇ ਨਾ ਹੀ ਉਹ ਕੰਜਰ ਦਾ ਜਿਹਨੇ ਘਰ ਵਾਲਾ ਬਣ ਕੇ ਵੀ ਵੈਰ ਕੱਢਿਆ।
ਕਿਵੇਂ ਭੈਣੇ?
ਠੀਕ ਆ।
ਮੈਂ ਤੈਨੂੰ ਇੱਕ ਗੱਲ ਪੁੱਛਦੀ ਸੀ। ਮੈਂ ਤੇਰੇ ਕਨੇ ਰੋਜ਼ ਦੇਖਦੀ ਆ ਤੇ ਚੁੱਪ ਚੁੱਪ ਹੀ ਰਹਿੰਦੀ ਆ। ਮਹੀਨਾ ਹੋ ਗਿਆ ਇੱਥੇ ਆਈ ਨੂੰ ਤੇ ਨਾ ਕੋਈ ਗੱਲ ਦਾ ਪਤਾ ਲੱਗਦਾ। ਇਹੋ ਜਿਹਾ ਕੀ ਹੋ ਗਿਆ ਤੇਰੇ ਨਾਲ ਜਿਹਦੇ ਕਰਕੇ ਤੂੰ ਗੁੰਮਸੁੱਦ ਰਹਿੰਦੀ ਆ? ਕੀ ਗੱਲ ਹੈ?
ਆਏ
ਬਸ ਪੁੱਤ, ਬਸ ਬਸ, ਹੌਸਲਾ ਰੱਖ, ਬਸ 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 ਬਸ।
ਆਏ ਬੀਬੀ, ਆਏ ਬੀਬੀ, ਆਏ ਮੇਰਾ ਖਹਿੜਾ ਛਡਵਾ ਦੇ ਬੀਬੀ।
ਕੋਈ ਨਹੀਂ, ਪ੍ਰਮਾਤਮਾ ਆਪੇ ਸਹਾਈ ਹੋਊਗਾ ਪੁੱਤ। ਔਰਤ ਨੂੰ ਤਾਂ ਇਹ ਕੁਝ ਝੱਲਣਾ ਹੀ ਪੈਂਦਾ, ਇੰਨੇ ਦੁੱਖ ਦਰਦ ਝੱਲਦੀ ਹੈ, ਹਰੇਕ ਮਾਂ ਹੀ ਝੱਲਦੀ ਹੈ ਪੁੱਤ। ਹੌਸਲਾ ਰੱਖ ਮੇਰੀ ਧੀ, ਬਸ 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 ਬਸ, ਹੁਣ ਤਾਂ ਟਾਈਮ ਹੈ ਰੋ, ਬਸ ਬਸ ਬਸ।
ਆਏ ਆ।
ਲੈ ਕਰਮਾ,
ਲਿਆ ਮਾਂ। ਓ ਬੱਲੇ, ਓ ਬੱਲੇ ਚੋਬਰਾ,
ਵਧਾਈਆਂ ਤੈਨੂੰ
ਤਾਈ ਤੈਨੂੰ ਵੀ ਵਧਾਈਆਂ।
ਪੁੱਤ, ਲక్ష్ਮੀ ਆਈ ਹੈ।
ਫੜ ਤਾਈ।
ਕਿਉਂ ਪੁੱਤ, ਕੀ ਹੋ ਗਿਆ?
ਤੂੰ ਮੈਨੂੰ ਵਧਾਈਆਂ ਦੇਈ ਜਾਂਦੀ ਐ?
ਕਿਉਂ ਪੁੱਤ, ਇਹ ਕਿਹੜਾ ਉਹੀ ਆਉਂਦੀਆਂ ਨੇ, ਇਹ ਵੀ ਪ੍ਰਮਾਤਮਾ ਨੇ ਭੇਜੀਆਂ।
ਆ ਮੇਰੇ ਘਰੇ ਤਾਂ ਉਹੀ ਆਉਂਦੀਆਂ ਨੇ, ਪਹਿਲਾਂ ਤਿੰਨ ਮਾਰਤੀਆਂ ਮੈਂ। ਮੇਰੇ ਘਰ ਤੇ ਆਏ ਇਹਨਾਂ ਨੂੰ। ਜਾ ਲੈ ਜਾ, ਮੇਰੀ ਅੱਖਾਂ ਤੋਂ ਦੂਰ ਲੈ ਜਾ। ਇਹਨੇ ਵੀ ਕਲੈਣੀ ਨੇ ਮੇਰੇ ਘਰ ਹੀ ਆਉਣਾ ਸੀਗਾ। ਆ ਵੀ ਅੰਜਰੀ ਆਪਦੇ ਭੁੱਖੋਂ ਨਾ ਪੁੱਤ ਨਹੀਂ ਜੰਮ ਕੇ ਦੇ ਸਕਦੀ ਮੈਨੂੰ, ਤਾਂ ਕੀ ਕਰਾਂ? ਕੋਈ ਨਹੀਂ, ਮੇਰੇ ਦਿਮਾਗ 'ਚ ਹੈ, ਕਰਦਾ ਮੈਂ ਇਹਦਾ ਹੱਲ ਕੋਈ ਹੁਣ।
ਸ਼ੁਕਰ ਹੈ ਧੀਏ, ਤੂੰ ਬਚ ਗਈ, ਨਹੀਂ ਤਾਂ ਇਹਨੇ ਮੈਥੋਂ ਪਹਿਲਾਂ ਤਿੰਨ ਧੀਆਂ ਖੋਹ ਲਈਆਂ ਮੇਰੀਆਂ। ਬਸ ਹੁਣ ਤਾਂ ਮੈਂ ਤੈਨੂੰ ਵੱਡੀ ਹੁੰਦੇ ਵੇਖਣਾ।
ਆ ਫਿਰ ਜੰਮਤੀ ਕਲੈਣੀ, ਤੂੰ ਨਾ ਮੈਨੂੰ ਪੁੱਤ ਦਾ ਸੁੱਖ ਦੇਈਂ ਕੋਈ, ਹੈ ਪੁੱਤ ਨਾ ਜੰਮੀ।
ਐਂ ਕਿਉਂ ਬੋਲ ਰਹੇ ਹੋ ਜੀ? ਇਹ ਤਾਂ ਰੱਬ ਦੀ ਦਾਤ ਹੈਗੀ।
ਨਾ ਰੱਬ ਨੂੰ ਤਾਂ ਮੇਰਾ ਘਰ ਹੀ ਦੀਂਦਾ ਹਨਾ, ਧੀਆਂ ਜੰਮ ਜੰਮ ਇੱਥੇ। ਮੇਰੀ ਗੱਲ ਸੁਣ, ਜੋ ਮਰਜ਼ੀ ਹੋ ਜੇ ਇਹਨੂੰ ਲੈ ਕੇ ਨਾ ਨਿਕਲ ਜਾ ਇੱਥੋਂ, ਠੀਕ ਆ ਕਿ ਨਾ? ਆ ਸ਼ਾਮ ਤੱਕ ਨਾ ਅੱਜ ਦਿਖਣੀ ਨਹੀਂ ਚਾਹੀਦੀ ਮੈਨੂੰ ਇੱਥੇ।
ਐਂ ਕਿਉਂ ਬੋਲਦੇ ਹੋ ਜੀ? ਮੇਰੇ ਤੇ ਤੇ ਮੇਰੀ ਬੱਚੀ ਤੇ ਰਹਿਮ ਕਰੋ।
ਮੈਥੋਂ ਨਹੀਂ ਰਹਿਮ ਰੂਮ ਹੁੰਦਾ, ਜਾਂ ਰਹਿਮ ਕਰਨਾ ਹੁੰਦਾ ਰੱਬ ਨੇ ਮੇਰੇ ਤੇ ਨਾ ਕਰ ਦੇਣਾ ਸੀ ਨਾ, ਇੱਕ ਮੁੰਡਾ ਨਹੀਂ ਦੇ ਸਕਦਾ ਸੀ ਮੈਨੂੰ? ਆ ਚੌਥੀ ਧੀ ਦੇਤੀ ਹੁਣ, ਮੈਨੂੰ ਨਹੀਂ ਪਤਾ ਜਿਵੇਂ ਮਰਜ਼ੀ ਹੈ, ਮੈਨੂੰ ਆਹ ਨਾ ਮੇਰੇ ਘਰੇ ਦਿਸਣੀ ਨਹੀਂ ਚਾਹੀਦੀ।
ਮੈਂ ਤੁਹਾਡੇ ਅੱਗੇ ਫੇਰ ਹੱਥ ਜੋੜਦੀ ਹਾਂ ਜੀ, ਮੈਨੂੰ ਤੇ ਮੇਰੀ ਧੀ ਨੂੰ ਰਹਿਣ ਦਿਓ। ਬਾਹਲਾ ਕਹਿੰਦੇ ਹੋ, ਮੈਂ ਕਦੇ ਇਹਨੂੰ ਤੁਹਾਡੇ ਸਾਹਮਣੇ ਨਹੀਂ ਲੈ ਕੇ ਆਉਂਗੀ। ਮੈਂ ਇੱਕ ਕੋਨੇ 'ਚ ਰਹਿ ਕੇ ਪਾਲ ਲੂੰਗੀ ਇਹਨੂੰ।
ਮੇਰਾ ਤਾਂ ਜੀ ਕਰਦਾ ਹੁਣ ਤੇਰਾ ਹੀ ਗਲਾ ਘੋਟਦਾ।
ਹੇ ਵਾਹਿਗੁਰੂ, ਹੇ ਮੇਰੇ ਪਰਮਾਤਮਾ ਸੱਚੇ ਪਾਤਸ਼ਾਹ, ਮੈਨੂੰ ਤਾਂ ਤੇਰੇ ਹੀ ਸਹਾਰਾ ਵਾਹਿਗੁਰੂ। ਮੈਨੂੰ ਵੀ ਇੱਕ ਬੱਚਾ ਦੇ ਦੇ, ਇੱਕ ਪੁੱਤ ਦੇ ਦੇ। ਪੁੱਤ ਤਾਂ ਪਰ ਸੌਖੇ ਮਿਲ ਜਾਂਦੇ ਆ, ਧੀ ਨਹੀਂ ਸੌਖੀ ਮਿਲਦੀ। ਹੇ ਵਾਹਿਗੁਰੂ, ਭਾਵੇਂ ਮੈਨੂੰ ਇੱਕ ਧੀ ਦੇ ਦੇ, ਬਸ ਮੈਨੂੰ ਇੱਕ ਬੱਚਾ ਦੇ ਦੇ। ਮੈਂ ਵੀ ਕਹਿੰਦੇ ਹੁੰਦੇ ਆ ਦੁਨੀਆ ਤੇ ਨਾਂ ਰਹਿ ਜੂਗਾ। ਮੈਨੂੰ ਤਾਂ ਹੁਣ ਤੇਰੇ ਕੀ ਤੋਂ ਮੰਗਾ, ਤੂੰ ਹੀ ਸਭ ਨੂੰ ਦੇਣਾ ਤੇ ਤੇਥੇ ਹੀ ਪਰਮਾਤਮਾ ਮੰਗਣਾਗਾ। ਕਰ ਕਿਰਪਾ ਵਾਹਿਗੁਰੂ ਮੇਰੇ ਦਾਤਾ, ਦੇ ਮੈਨੂੰ ਬੱਚੇ ਦੀ ਦਾਤ। ਹੇ ਪ੍ਰਭੂ, ਸਹੀ ਗੱਲ ਆ, ਕਹਿੰਦੇ ਹੁੰਦੇ ਜੇ ਮੰਗਣਾ ਤਾਂ ਪਰਮਾਤਮਾ ਤੋਂ ਮੰਗੇ, ਤੇ ਮੈਂ ਹੁਣ ਪਰਮਾਤਮਾ ਤੋਂ ਇੱਥੇ ਹੀ ਮੰਗਦਾ, ਇੱਕ ਬੱਚੇ ਦੀ ਦਾਤ ਦੇ ਦੇ ਬਸ।
ਮੈਨੂੰ ਇਹ ਚੱਕਰ ਨਹੀਂ ਵੀ ਮੁੰਡੇ ਦੇ ਦੇ, ਮੈਨੂੰ ਤਾਂ ਭਾਵੇਂ ਧੀ ਦੇ ਦੇ, ਪਰ ਦੇ ਦੇ ਬੱਚਾ ਬਸ। ਧੀਆਂ 'ਚ ਵੀ ਕਹਿੰਦੇ ਲక్ష్ਮੀ ਹੁੰਦੀ ਆ ਤੇ ਧੀਆਂ ਤਾਂ ਪਿਓ ਦਾ ਤਾਜ ਹੁੰਦੀਆਂ। ਪਰਮਾਤਮਾ ਸੱਚੀ ਗੱਲ ਆ, ਮੈਨੂੰ ਤਾਂ ਦੇਈ ਧੀ ਤੂੰ। ਧੀ ਦੇ ਕਹਿੰਦੇ ਹੁੰਦੇ ਵਾਲੇ ਸੁਪਨੇ ਹੁੰਦੇ ਆ ਤੇ ਧੀਆਂ ਹੀ ਹੁੰਦੀਆਂ ਜਿਹੜੀਆਂ ਮਾਂ ਤੇ ਪਿਓ ਵੱਲ ਨਹੀਂ ਸੋਚਦੀਆਂ ਹੁੰਦੀਆਂ, ਪੁੱਤ ਨਹੀਂ ਉਹਨਾਂ ਸੋਚਦੇ ਜਿੰਨਾ ਧੀ ਸੋਚਦੀ ਹੁੰਦੀ ਆ। ਵਾਹਿਗੁਰੂ, ਸਹੀ ਗੱਲ ਆ, ਆਹੀ ਗੱਲਾਂ ਸੋਚੀ ਜਾਂਦਾ ਰਹਿਣਾ। ਚੱਲ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਤਾਂ ਉੱਥੇ ਸੁੱਖ ਪੂਰੀ ਹੁੰਦੀ ਹੈ। ਅੱਜ ਨਾ ਮੈਂ ਵੀ ਮੇਲੇ 'ਤੇ ਜਾ ਕੇ ਆਉਣਾ ਗਾ। ਸਹੀ ਗੱਲ ਆ, ਅੱਜ ਮੈਂ ਮੇਲੇ 'ਤੇ ਜਾਣਾ, ਕਹਿੰਦੇ ਮੇਲਾ ਗਾ। ਵਾਹਿਗੁਰੂ।
ਅੱਜ ਨਾ ਤਾਂ ਇਹ ਤਾਂ ਮੈਂ ਕੰਮ ਕਰਕੇ ਆਉਂਗਾ, ਕਿਤੇ ਨਾ ਕਿਤੇ ਸਿੱਟ ਕੇ ਆਊਂ ਇਹਨੂੰ। ਮੇਰਾ ਘਰ ਇੱਥੇ ਆਏ ਇਹਨਾਂ ਨੂੰ ਆ ਤਿੰਨ ਮਾਰਦੀ ਪਹਿਲਾਂ ਮੈਂ। ਹੂੰ, ਹੁਣ ਆਹ ਜੇ ਇਹਨੂੰ ਦੱਸਤਾ ਵੀ ਮੈਂ ਐਂ ਕਰਨਾ, ਪਰ ਇਹਨੇ ਨਹੀਂ ਮੰਨਣਾ। ਚੱਲ ਕੋਈ ਨਹੀਂ, ਇਹਨੂੰ ਨਹੀਂ ਮੈਂ ਦੱਸਦਾ। ਹੁਣ ਪਤਾ ਨਹੀਂ ਕੀ ਰਹਿ ਗਿਆ ਇਹਦਾ, ਅੰਦਰ ਹੀ ਬੜੀ ਬੈਠੀ ਹੈ।
ਆਜੋ ਜੀ, ਚੱਲੀਏ ਆਪਾਂ ਮੱਥਾ ਟੇਕ ਆਈਏ ਬਾਬਿਆਂ ਦੇ ਮੇਲੇ ਤੇ।
ਹਾਂ ਹਾਂ, ਠੀਕ ਹੈ। ਉਹਨੇ ਲਿਆਈ ਮੇਰੀ ਧੀ ਨੂੰ?
ਹਾਂਜੀ।
ਚੱਲ ਲੈ ਚੱਲ।
ਚਲ।
ਆ ਜਾ ਕਰਾਂ।
ਆਜਾ ਪੁੱਤ, ਬਾਬਿਆਂ ਦੇ ਮੱਥਾ ਟੇਕ ਕੇ ਆਈਏ।
ਓਏ ਆ ਗਿਆ। ਓਏ ਆ ਤਾਂ ਭੁੱਲੀ ਆਈ ਸੀ ਤੂੰ।
ਨਹੀਂ ਤੂੰ ਆਪਾਂ ਕੀ ਕਰਾਉਣਾ ਸੀਗਾ?
ਉਹ ਨਹੀਂ ਨਹੀਂ, ਇਹਦੀ ਲੋੜ ਪੈ ਸਕਦੀ ਹੈ। ਆ ਜਾ ਹੁਣ, ਲੇਟ ਨਾ ਹੋ ਵਾਲੀ, ਪਹਿਲੀ ਲੇਟ ਬਹੁਤ ਹੈ। ਲਿਆ ਤੂੰ ਮੈਨੂੰ ਫੜਾ ਇਹ ਕੁੜੀ।
ਚੱਲ ਮੈਂ ਚੱਕ ਰੱਖੀ ਹੈ ਜੀ, ਕੋਈ ਗੱਲ ਨਹੀਂ।
ਉਹ ਨਾ ਕੋਈ ਗੱਲ ਨਹੀਂ, ਤੈਨੂੰ ਵੀ ਦੱਸਦਾ। ਐਂ ਕਰ, ਇਹਦੇ ਵਾਸਤੇ ਨਾ ਜਿਹੜਾ ਸਮਾਨ ਲਿਆਉਣਾ ਹੁਣ ਲਿਆ, ਠੀਕ ਹੈ ਕਿ ਨਾ? ਫਿਰ ਫਿਰ ਭੱਜੇਂਗੀ ਤੂੰ, ਤੈਨੂੰ ਪਤਾ ਮੈਨੂੰ ਤਾਂ ਪਤਾ ਨਹੀਂ ਇਹ ਹਿਸਾਬ ਦਾ।
ਚੱਲ ਲੈ ਆਉਣੇ। ਠੀਕ ਹੈ ਜੀ।
ਜਾ ਉਹ ਲਿਆ, ਦੁਕਾਨ ਖੁੱਲੀ ਹੈ, ਉਹ ਤੋਂ ਲਿਆ। ਸ਼ੁਕਰ ਹੈ, ਅੱਜ ਨਾ ਮੈਂ ਇਹਦਾ ਕੰਮ ਹੀ ਖਤਮ ਕਰ ਦੇਣਾ। ਮੈਨੂੰ ਬੜਾ ਤੰਗ ਕਰਿਆ ਇਹਨਾਂ ਕੁੜੀਆਂ ਨੇ। ਮੇਰਾ ਘਰ ਇੱਥੇ ਹੁੰਦਾ ਤੁਹਾਨੂੰ।
ਚਲੋ ਸ਼ੁਕਰ ਹੈ, ਇਹ ਤਾਂ ਕੰਮ ਨਿਬੜ ਗਿਆ। ਮੈਨੂੰ ਲੱਗਦਾ ਨਾ ਹੁਣ ਮੈਂ ਦੂਜਾ ਹੀ ਵਿਆਹ ਕਰਾ ਲਾਂ, ਇਹਨੇ ਨਹੀਂ ਮੈਨੂੰ ਪੁੱਤ ਦਾ ਸੁੱਖ ਦੇਣਾ।
ਲੈ ਆਈ ਜੀ ਮੈਂ। ਮੇਰੀ ਧੀ ਕਿੱਥੇ ਆ?
ਕਿਹੜੀ ਧੀ?
ਆ ਹੁਣ ਤਾਂ ਤੁਸੀਂ ਮੇਰੇ ਤੋਂ ਫੜੀ ਸੀ।
ਉਹ ਤੇਰੇ ਕੋਲ ਹੀ ਸੀਗੀ, ਕਿਉਂ ਕਮਲੀਆਂ ਮਾਰਦੀਆਂ?
ਲੈ ਮੈਂ ਤੁਹਾਨੂੰ ਫੜਾ ਕੇ ਗਈ ਆ ਜੀ।
ਮੈਨੂੰ ਕਿਹੜੇ ਵੇਲੇ ਫੜਾ ਗਈ ਤੂੰ? ਕਿਉਂ ਦਿਮਾਗ ਖਰਾਬ ਕਰਿਆ? ਕਿੱਥੇ ਧਰੇ ਦੱਸ।
ਮੈਂ ਕਿੱਥੇ ਧਰ ਕੇ ਆਈ ਆ? ਸਿੱਧਾ ਹੋ ਕੇ ਦੱਸੋ ਮੇਰੀ ਧੀ ਕਿੱਥੇ ਹੈਗੀ?
ਤੂੰ ਨਾ ਮੇਰੇ ਨਾਲ ਜਬਲੀਆਂ ਨਾ ਮਾਰ।
ਜਾਬੜੀਆਂ ਵਾਲੀ ਗੱਲ ਨਹੀਂ, ਮੈਂ ਤੁਹਾਨੂੰ ਇੱਕ ਵਾਰ ਕਹਤਾ, ਮੈਨੂੰ ਦੱਸ ਦਿਓ ਮੇਰੀ ਧੀ ਕਿੱਥੇ ਹੈਗੀ। ਮੈਂ ਤਾਂ ਉਹਦੇ ਲਈ ਸਮਾਨ ਲੈ ਕੇ ਆਈ ਆਂਗੀ। ਬੋਲ ਕੁਛ।
ਮੈਨੂੰ ਨਹੀਂ ਪਤਾ ਤੇਰੀ ਧੀ ਦਾ। ਚੱਲ ਚੱਲ ਆ ਚਲੀਏ, ਚੱਲ ਆ ਜਾ।
ਮੈਨੂੰ ਨਹੀਂ ਪਤਾ, ਮੈਨੂੰ ਮੇਰੀ ਧੀ ਦੱਸੋ ਕਿੱਥੇ ਹੈਗੀ, ਦੱਸੋ।
ਆਹ ਇੱਥੇ ਕੁੜੀ ਕੌਣ ਰੱਖ ਗਿਆ? ਓਹੋ, ਕੀ ਹੈ ਹੁਣ, ਕਿਹਨੂੰ ਪੁੱਛ ਗਏ? ਸਮਝ ਨਹੀਂ ਆਉਂਦੀ ਕੋਈ ਗੱਲ ਦੀ। ਚੱਲ ਕੋਈ ਨਹੀਂ, ਕਿਸੇ ਦੇ ਹੋਈ ਤਾਂ ਠੀਕ ਆ, ਤੇ ਨਹੀਂ ਫਿਰ ਚੁੱਪ ਕਰਕੇ ਘਰੇ ਲੈ ਜਾਂਗੇ।
ਦੱਸੋ ਨਾ ਜੀ ਮੇਰੀ ਧੀ ਕਿੱਥੇ ਹੈਗੀ? ਤੁਸੀਂ ਕੁਝ ਦੱਸ ਕਿਉਂ ਨਹੀਂ ਰਹੇ ਮੈਨੂੰ? ਬੋਲੋ ਕੁਛ, ਦੱਸ ਦੋ ਮੇਰੀ ਧੀ ਕਿੱਥੇ ਹੈਗੀ?
ਧੀ ਧੀ ਤਾਂ ਤੂੰ ਹੋ ਹੋਰ ਜੰਮ ਲਈ।
ਤੁਸੀਂ ਹੱਸ ਕਿਉਂ ਰਹੇ ਹੋ?
ਆ ਛੱਡ ਦੇ ਹੁਣ ਸਮਾਨ ਇੱਥੇ,
ਦੱਸੋ।
ਤੇ ਤੂੰ ਵੀ ਹੁਣ ਇੱਥੋਂ ਨਿਕਲ ਜਾ।
ਐ ਨਾ ਕਹੋ ਜੀ, ਮੈਂ ਤੁਹਾਡੇ ਪੈਰ ਫੜਦੀ ਆ।
ਹੋਰ ਨਿਕਲ ਜਾ। ਮੈਨੂੰ ਪਤਾ ਤੂੰ ਮੈਨੂੰ ਪੁੱਤ ਦਾ ਸੁੱਖ ਦੇ ਹੀ ਨਹੀਂ ਸਕਦੀ, ਤੂੰ ਵੀ ਨਿਕਲ ਜਾ ਇੱਥੋਂ। ਵੱਡੀ ਆਈ ਧੀ ਦੀ,
ਮੇਰੀ ਧੀ ਕਿੱਥੇ ਹੈ ਜੀ, ਮੈਨੂੰ ਦੱਸ ਦੋ।
ਇਹ ਚ ਸਾਰਾ ਕਸੂਰ ਨਾ ਤੇਰਾ ਹੀ ਹੈ ਨਾ।
ਮੇਰਾ ਕੀ?
ਮੈਨੂੰ ਪੁੱਤ ਨਹੀਂ ਦੇ ਸਕਦੀ ਸੀ? ਕਿੰਨੀ ਵਾਰੀ ਕਿਹਾ ਸੀ ਮੇਰੇ ਘਰੋਂ ਨਿਕਲ ਜਾ, ਤੂੰ ਨਹੀਂ ਨਿਕਲਦੀ। ਮੈਨੂੰ ਲੱਗਦਾ ਮੈਨੂੰ ਧੱਕੇ ਮਾਰ ਕੇ ਕੱਢਣੀ ਪਊ ਤੂੰ। ਨਿਕਲ, ਚੱਲ ਮੇਰੇ ਘਰੋਂ ਨਿਕਲ, ਦਫਾ ਹੋ ਚੋਂ।
ਐ ਨਾ ਕਰੋ ਜੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ। ਤੁਸੀਂ ਪਹਿਲਾਂ ਮੇਰੀ ਧੀ ਨਹੀਂ ਦੱਸ ਰਹੇ ਮੈਨੂੰ ਕਿੱਥੇ ਹੈ।
ਬਸ ਜੇ ਤੂੰ ਮੇਰਾ ਮਾੜਾ ਮੋਟਾ ਵੀ ਕਰਦੀ ਆ ਨਾ, ਅੱਜ ਤੋਂ ਬਾਅਦ ਮੈਨੂੰ ਆਪਦੀ ਸ਼ਕਲ ਨਾ ਦਿਖਾਈ। ਚੱਲ ਨਿਕਲ ਜਾ ਹੁਣ, ਇਸ ਘਰ 'ਚ ਤੇਰੀ ਕੋਈ ਜਗ੍ਹਾ ਨਹੀਂ ਹੈਗੀ।
ਭੈਣੇ, ਭੈਣੇ, ਨੀ ਭੈਣੇ, ਕਿਹੜੀ ਸੋਚ ਚ ਡੁੱਬ ਗਈ ਤੂੰ?
ਖੁਸ਼ ਨਹੀਂ ਭੈਣੇ ਬਸ।
ਚੱਲ ਕੋਈ ਨਾ, ਮੈਂ ਸਮਝ ਸਕਦੀ ਆ ਤੇਰੇ ਦਰਦਾਂ ਨੂੰ। ਕੋਈ ਗੱਲ ਨਹੀਂ, ਮੈਂ ਤੇਰੇ ਦਰਦਾਂ ਨੂੰ ਛੇੜਨਾ ਨਹੀਂ ਚਾਹੁੰਦੀ। ਕੋਈ ਖਾਸੀ ਡੂੰਘੀ ਸੱਟ ਲੱਗੀ ਲੱਗਦੀ ਤੈਨੂੰ। ਚੱਲ ਮੈਂ ਚੱਲਦੀ ਆ, ਕਦੇ ਫੇਰ ਮਿਲੂੰਗੀ।
ਦੂਜਾ ਵਿਆਹ ਕਰਵਾਇਆ ਸੀਗਾ, ਉਹ ਵੀ ਨਹੀਂ ਆਪਦੀ ਰਹੀ। ਇਦੋਂ ਚੰਗਾ ਤਾਂ ਮੈਂ ਆਪਦੀ ਧੀ ਨੂੰ ਰੱਖ ਲੈਂਦਾ। ਨਾਲੇ ਕਮਲ ਨੂੰ ਬਾਹਰ ਕੱਢਿਆ, ਨਾਲੇ ਮੇਰੀ ਧੀ ਨੂੰ ਪਤਾ ਨਹੀਂ ਕਿੱਥੇ ਹੋਊਗੀ। ਅੱਜ ਤਾਂ ਅੱਜ ਤਾਂ ਉਹ ਵੀ ਬਹੁਤ ਵੱਡੀ ਹੋ ਗਈ ਹੋਊਗੀ। ਅੱਜ ਤਾਂ ਮੇਰੀ ਧੀ ਬਹੁਤ ਵੱਡੀ ਹੋ ਗਈ ਹੋਊ। ਪਰ ਮੈਂ ਐਡਾ ਵੱਡਾ ਪਾਪ, ਐਡਾ ਵੱਡਾ ਪਾਪ ਕਰਤਾ। ਹਾਏ ਓ ਰੱਬਾ, ਮੈਂ ਬਹੁਤ ਪਾਪੀ ਬੰਦਾ, ਪਾਪੀ ਬੰਦਾ, ਰੱਬਾ ਮੈਨੂੰ ਬਖਸ਼ ਦੇ। ਮੈਨੂੰ ਇਹ ਵੀ ਨਹੀਂ ਪਤਾ ਵੀ ਕਮਲ ਕਿਹੜੇ ਹਾਲਾਤਾਂ 'ਚ ਹੋਊਗੀ ਹੁਣ। ਮੈਂ ਅੱਜ ਮੇਰੇ ਕੋਲ ਕੋਈ ਵੀ ਨਹੀਂ ਹੈਗਾ, ਮੈਨੂੰ ਕੋਈ ਪਾਣੀ ਵੀ ਨਹੀਂ ਫੜਾਉਂਦਾ ਕੋਈ, ਮੇਰੇ ਕੋਲ ਕੋਈ ਨਹੀਂ ਹੈਗਾ। ਐਡੀ ਵੱਡੀ ਸਜ਼ਾ ਨਾ ਦੇ ਰੱਬਾ। ਰੱਬਾ, ਰੱਬਾ ਮੇਰੀ ਧੀ ਮੋੜ ਦੇ।
ਪੁੱਤ ਤੂੰ ਇੱਥੇ?
ਤਾਈ।
ਹਾਂ।
ਠੀਕ ਹੈ ਤਾਈ?
ਹਾਂ, ਮੈਂ ਤਾਂ ਠੀਕ ਆ, ਤੂੰ ਦੱਸ ਕੀ ਹੋਇਆ?
ਠੀਕ ਹੈ ਤਾਈ।
ਮੈਨੂੰ ਤਾਂ ਨਾ ਗੁਆਂਢਣ ਮਿਲੀ ਸੀ ਆਪਣੀ, ਮੈਨੂੰ ਤਾਂ ਉਹਨੇ ਦੱਸਿਆ। ਤੇ ਹੋਰ ਐਂ ਦੱਸ, ਧੀ ਕਿਵੇਂ ਹੈ?
ਤਾਈ, ਮੈਨੂੰ ਮੇਰੀ ਧੀ ਦਾ ਕੁਛ ਨਹੀਂ ਪਤਾ ਉਹ ਕਿੱਥੇ।
ਅੱਛਾ,
ਉਹਨੇ ਮੇਰੀ ਧੀ ਮੇਰੇ ਤੋਂ ਵੱਖ ਕਰਤੀ, ਮੈਨੂੰ ਨਹੀਂ ਮਿਲੀ।
ਬਸ ਧੀ, ਬਸ, ਕਿਉਂ ਮਨ ਖਰਾਬ ਕਰਦੀ ਹੈ? ਮੈਨੂੰ ਵੀ ਦੁੱਖ ਹੈ ਤੇਰਾ, ਤਾਂ ਆਈ ਹਾਂ ਤੇਰੇ ਕੋਲ। ਬਸ ਮਨ ਨੂੰ ਮੋੜਦੀ ਹੈ। ਤੇ ਉਹ ਆਪ?
ਉਹ ਮੇਰੇ ਨਾਲ ਨਹੀਂ ਰਹਿੰਦਾ ਤਾਈ, ਉਹਨੇ ਤਾਂ ਮੈਨੂੰ ਘਰੋਂ ਹੀ ਕੱਢਤਾ ਸੀ, ਪਤਾ ਨਹੀਂ ਉਹ ਕਿੱਥੇ।
ਬਹੁਤ ਮਾੜਾ ਕੀਤਾ ਪੁੱਤ ਤੇਰੇ ਨਾਲ, ਚੰਗੀ ਨਹੀਂ ਕੀਤੀ ਉਹਨੇ। ਧੀਆਂ ਤਾਂ ਰੱਬ ਦੀ ਦੇਣ ਹੈ, ਤੇਰੇ ਕੀ ਸਾਰੇ ਹੈ? ਬਸ ਬਸ ਮੇਰੀ ਧੀ, ਹੋ ਕੇ ਕਿਉਂ ਲੈਣੀ ਹੈ? ਬਸ ਬਸ, ਰੋਣਾ, ਮਨ ਨੂੰ ਮੋੜਨਾ। ਦੇਖਿਆ ਨੀ ਜਾਂਦਾ ਪੁੱਤ ਮੈਥੋਂ। ਬਸ ਧੀ, ਰੋ ਨਾ, ਮਨ ਨੂੰ ਮੋੜ, ਕੁਛ ਨਹੀਂ ਬਣਦਾ ਰੋ ਕੇ। ਆਪਦਾ ਧਿਆਨ ਰੱਖੀ। ਇਹ ਤਾਂ ਜਿਵੇਂ ਹੋ ਗਿਆ ਹੋ ਗਿਆ, ਬਸ ਠੀਕ ਹੈ, ਸਬਰ ਕਰ ਲਾ। ਹਾੜੇ ਮੇਰੀ ਧੀ ਬਣ ਕੇ, ਮੈਥੋਂ ਨਹੀਂ ਵੇਖਿਆ ਜਾਂਦਾ ਤੈਨੂੰ। ਚੱਲ ਮੈਂ ਫੇਰ ਆਉਂਗੀ, ਮਿਲ ਕੇ ਜਾਊਂ ਤੈਨੂੰ, ਸਬਰ ਕਰ।
ਉਹ ਬਾਈ ਨੂੰ ਪੁੱਛਦਾ, ਸ਼ਾਇਦ ਉਹਨੂੰ ਪਤਾ ਹੋਵੇ ਵੀ ਮਿਲੂ ਕੋਈ ਕਿਰਾਏ ਤੇ ਘਰ ਕਿ ਨਾ। ਬਾਈ, ਬਾਈ, ਕੀ ਹਾਲ ਆ ਬਾਈ?
ਹਾਂ ਬਈ, ਕੌਣ ਆ? ਠੀਕ ਹੈ ਜੀ, ਦੱਸੋ।
ਬਾਈ, ਆਪਣੇ ਪਿੰਡ 'ਚ ਇੱਥੇ ਕਿਰਾਏ ਤੇ ਕਮਰਾ ਮਿਲ ਜੂ ਯਾਰ ਕੋਈ?
ਯਾਰ ਫੀ ਹਾਲ ਤਾਂ ਹੋਰ ਤਾਂ ਕੋਈ ਨਹੀਂ ਆਇਆ ਕਰ, ਇੱਥੇ ਨਾ ਇੱਕ ਮਾਤਾ, ਉਹ ਤੋਂ ਪਤਾ ਕਰ, ਤੈਨੂੰ ਦੇ ਦੋ, ਕਿਰਾਏ ਤੇ ਮਕਾਨ ਦਿੰਦੇ ਆ, ਉਹਨਾਂ ਦੇ ਕਮਰੇ ਦਿੰਦੇ ਆ।
ਹਾਂ, ਠੀਕ ਆ ਬਾਈ, ਠੀਕ ਆ ਬਾਈ, ਆਪਣੇ ਨਹੀਂ ਹੋਣਾ ਕੋਈ?
ਆਪਣਾ ਤਾਂ ਹੈ ਨਹੀਂ, ਚਾਹ ਪਾਣੀ ਵੀ ਦੱਸ ਪਿਆ ਦੇਣਾ।
ਵਾਹ ਬਾਈ, ਤੇ ਮਾਤਾ ਨੂੰ ਮੈਂ ਕਹੂੰਗਾ ਕਿ ਵੀ ਕਿਹੜੇ ਬਾਈ ਨੇ ਦੱਸਿਆ।
ਉਹਨੂੰ ਆ ਕਦੇ ਦੀਪੇ ਨੂੰ ਭੇਜਿਆ ਕਦੇ ਤੁਹਾਡੇ ਗੁਆਂਢੀ ਨੇ।
ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ।
ਠੀਕ ਹੈ, ਚਲ ਮੈਂ ਵੀ ਜਾਣਾ ਯਾਰ, ਖੇਤ ਜਾਣਾ ਸੀਗਾ।
ਆਹੀ ਗਲੀ ਦੱਸਿਆ ਜੀ ਬਾਈ ਨੇ, ਆਹ ਗਲੀ ਯਾਰ। ਚੱਲ ਦੇਖਦੇ ਆਂ ਫਿਰ, ਹੁਣ ਕੋਈ ਹੱਲ ਵੀ ਹੈ ਨਹੀਂ ਹੋਰ, ਪਾਥੀਆਂ ਹੀ ਪਾਥੀਆਂ ਪਈਆਂ ਇੱਥੇ ਤਾਂ। ਚੱਲ ਪੁੱਛਦੇ ਆਂ ਮਾਤਾ ਨੂੰ ਕੀ ਹੋ ਜੇ ਕੋਈ ਹੱਲ।
ਹੈ ਆ ਬਾਹਰ ਕੌਣ ਖੜਕਾਈ ਜਾਂਦਾ ਹੈ? ਚੱਲ ਦੇਖਦੀ ਆਂ ਜਾ ਕੇ। ਕੌਣ ਹੋਇਆ ਬਾਹਰ ਹੀ ਖੜਕਾਈ ਜਾਂਦਾ ਹੈ?
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ।
ਮਾਤਾ, ਕਿਰਾਏ ਤੇ ਕਮਰਾ ਮਿਲ ਜੂ?
ਤੂੰ ਕੌਣ ਆ ਪੁੱਤ? ਮੈਨੂੰ ਤਾਂ ਨਹੀਂ ਪਤਾ।
ਮਾਤਾ ਜੀ, ਮੈਂ ਤਾਂ ਖਾਲਸਾ ਕਾਲਜ ਦੇ ਵਿੱਚ ਪੜ੍ਹਦਾ ਜੀ ਤੇ ਕਿਰਾਏ ਵਾਸਤੇ ਕਮਰਾ ਪੁੱਛਣ ਆਇਆ ਸੀ ਜੀ।
ਹਾਂ ਪੁੱਤ, ਕਮਰਾ ਤਾਂ ਹੈਗਾ, ਆ ਜਾ ਲੰਘਿਆ। ਦੇਖ ਪੁੱਤ, ਆਹੀ ਕਮਰਾ ਹੈ, ਦੇਖ ਤੈਨੂੰ ਪਸੰਦ ਹੈ?
ਹਾਂ ਹਾਂ ਮਾਤਾ, ਪਸੰਦ ਆ।
ਚੱਲ ਫਿਰ ਤੂੰ ਰਹਿ ਲਿਆ ਕਰ ਪੁੱਤ ਇੱਥੇ।
ਤੇ ਮਾਤਾ, ਕਿਰਾਇਆ ਕਰੂਆ?
ਕਿਰਾਇਆ ਤਾਂ ਪੁੱਤ ਜਿੰਨੇ ਕਿ ਤੈਨੂੰ ਠੀਕ ਲੱਗੇ ਦੇ ਦੀ।
ਨਹੀਂ ਨਹੀਂ ਮਾਤਾ, ਤੁਸੀਂ ਦੱਸੋ ਕਿੰਨਾ ਕਿਰਾਇਆ, ਮੈਂ ਉਨੀ ਕਿਰਾਇਆ ਦਿਆ ਕਰੂੰਗਾ ਤੁਹਾਨੂੰ।
ਤੂੰ ਪੁੱਤ ਪੰਦਰਾਂ ਸੌ ਦੇ ਦੀ।
ਠੀਕ ਆ ਮਾਤਾ। ਚੱਲ ਮਾਤਾ, ਮੈਂ ਸਮਾਨ ਸਮੂਨ ਲੈ ਆਵਾਂ ਆਪਦਾ, ਸਾਬਣ ਸੁਬਣ ਜਾਂ ਕੁਛ ਹੋਰ, ਤੇ ਫਿਰ ਆਉਣਾ ਮੈਂ। ਫਿਰ ਆਪਾਂ ਬਹਿ ਕੇ ਗੱਲਾਂ ਕਰਦੇ ਹਾਂ ਮਾਤਾ।
ਚੰਗਾ ਪੁੱਤ। ਠੀਕ ਹੈ ਪੁੱਤ, ਲਿਆ। ਚੱਲ ਸ਼ੁਕਰ ਹੈ, ਮੈਂ ਵੀ ਇਕੱਲੀ ਰਹਿੰਦੀ ਸੀ ਘਰ 'ਚ, ਇੰਨੇ ਬਹਾਨੇ ਨਾਲ ਆ ਮੁੰਡਾ ਰਹਿਣ ਆ ਗਿਆ, ਮੇਰਾ ਵੀ ਮਾੜਾ ਮੋਟਾ ਚਿੱਤ ਲੱਗਿਆ ਰਿਹਾ ਕਰੋ।
ਆਹ ਕਾਲਜ 'ਚ ਤਾਂ ਜੋੜੀਆਂ ਹੀ ਬੜੀਆਂ ਨੇ, ਸਾਡੀ ਜੋੜੀ ਕਦੋਂ ਬਣਾਊ ਰੱਬ? ਕਿਹੜੀ ਲਿਖੀ ਹੋਊ ਸਾਡੇ ਕਰਮਾਂ 'ਚ? ਰੱਬਾ ਲਿਖ ਦੇ ਸਾਡੇ ਵੀ ਕੋਈ ਲੇਖਾਂ 'ਚ। ਕੀ ਪਤਾ ਕੀ ਕਰਦੀ ਹੋਊ ਜਿਹੜੀ ਸਾਡੇ ਲੇਖਾਂ 'ਚ ਲਿਖੀ ਆ।
ਬਾਪੂ ਜੀ, ਮੈਂ ਗੁਰਦੁਆਰੇ ਚੱਲੀ ਆਂ।